ਉੱਥੇ ਸ਼ਿਵ ਤੋਂ ਭਾਵ ਚੇਤਨ ਜੋ ਹਮੇਸ਼ਾ ਰਹਿ ਰਿਹਾ ਹੈ, ਬ੍ਰਹਮ, ਤੋਂ ਪਾਰਵਤੀ ਤੋਂ ਭਾਵ ਮਾਇਆ। ਉੱਥੇ ਕੋਈ ਆਪਾਂ ਇਹ ਸਰੂਪ ਨਹੀਂ ਦੇਖਣਾ ਵੀ ਉੱਥੇ ਸ਼ਿਵ ਜੀ ਇਸ ਤਰ੍ਹਾਂ ਜੋ ਜਟਾ ਜੂਟ ਕੋਈ ਬੈਠਾ ਵਗੈਰਾ, ਉਹ ਉਹਨੂੰ ਪਿਕਚਰ ਤੁਸੀਂ ਦੇਤੀ ਰਿਪਰੈਜ਼ੈਂਟੇਸ਼ਨ, ਪਰ ਉੱਥੇ ਭਾਵ ਤੁਹਾਡਾ ਤੱਤ ਵਸਤੂ। ਹੁਣ ਤੁਹਾਡੇ ਅੰਦਰ ਜਿਹੜੀ ਚੇਤਨਾ ਹੈ, ਸ਼ਿਵ ਵਾ, ਉਹਨੇ ਆਪਣੇ ਗਲੇ 'ਚ ਇਹੋ ਜਿਹੇ ਕਈ ਸਰੀਰ ਪਾਏ ਹੋਏ ਆ, ਆ ਮਾਇਆ ਦੇ ਸਰੀਰ ਪਾਏ ਹੋਏ ਆ।
ਜੀ। ਹਾਂ। ਜੀ ਜੀ।
ਤੁਹਾਡੀ ਚੇਤਨਾ ਹੈ ਜੋ ਸ਼ਿਵ ਹੈ, ਉਹ ਕਹਾਣੀ ਦੀ ਗੱਲ ਨਹੀਂ ਗੀ, ਉਹ ਇਸ ਵੇਲੇ ਮੌਜੂਦਾ ਦੀ ਗੱਲ ਆ। ਆਹ ਜਿਹੜੀ ਸਰੀਰ ਦੀਆਂ ਖੋਪੜੀਆਂ ਨੇ, ਮਾਇਆ ਜਿਹੜੀ ਹੈ, ਜਿਹੜੀ ਪਾਰਵਤੀ ਹੈ, ਜਿਹੜੀ ਜੰਮਦੀ ਤੇ ਮਰਦੀ ਹੈ, ਸਮਝ ਗਏ, ਮਾਇਆ ਕੇ ਅਧੀਨ ਜੋ ਸ੍ਰਿਸ਼ਟੀ ਰਚ ਰਹੀ ਆ ਤੇ ਖਤਮ ਹੋ ਰਹੀ ਆ, ਇਹ ਅਨੰਤ ਖੋਪੜੀਆਂ ਜਿਹੜੀਆਂ ਉਹ ਇਸ ਚੇਤਨਾ ਨੇ ਪਾਈਆਂ ਹੋਈਆਂ ਨੇ।
ਜੀ ਮਹਾਰਾਜ।
ਉਹ ਸਥਿਰ ਵਾ, ਇਹ ਆ ਰਹੀਆਂ ਤੇ ਜਾ ਰਹੀਆਂ ਨੇ, ਉੱਥੋਂ ਭਾਵ ਆ ਉਹ ਉਹ ਸਾਡੀ ਕਹਾਣੀ ਆ, ਉਹ ਉੱਪਰ ਬੈਠੇ ਸ਼ਿਵ ਜੀ ਤੇ ਪਾਰਵਤੀ ਦੀ ਕਹਾਣੀ ਨਹੀਂ।
ਜੀ। ਜੀ ਮਹਾਰਾਜ।
ਇਹ ਤਾਂ ਪਾਰਵਤੀ ਭਾਵ ਮਾਇਆ, ਤੋ ਸ਼ਿਵ ਮੈਨੇ ਚੇਤਨ।
ਜੀ।